ਕਈ ਪੇਸ਼ੈਂਟ ਕਹਿੰਦੇ ਨੇ ਜੀ ਸਾਡੇ ਗੈਸ ਬਹੁਤ ਬਣਦੀ ਹੈ, ਅਫਾਰਾ ਬਹੁਤ ਰਹਿੰਦਾ, ਅਸੀਂ ਬੜੇ ਤੰਗ ਰਹਿੰਦੇ ਹਾਂ, ਵਾਰ-ਵਾਰ ਹਵਾ ਮਤਲਬ ਬਣਦੀ ਆ ਤੇ ਢਿੱਡ ਕੱਸਿਆ ਜਾਂਦਾ ਤੇ ਸਾਨੂੰ ਇਹ ਹਵਾ ਪਾਸ ਨਹੀਂ ਹੁੰਦੀ। ਇਹਨੂੰ ਪਾਸ ਕਰਨ ਵਾਸਤੇ ਸਾਨੂੰ ਲੈਟਰਿਨ 'ਚ ਜਾਣਾ ਪੈਂਦਾ। ਫਿਰ ਜਦੋਂ ਲੈਟਰਿਨ 'ਚ ਜਾਂਦੇ ਹਾਂ, ਉਸ ਟਾਈਮ 'ਤੇ ਹਵਾ ਦੇ ਨਾਲ ਨਾਲ ਲੈਟਰਿਨ ਨਿਕਲ ਜਾਂਦੀ ਹੈ। ਜ਼ਿਆਦਾਤਰ ਇਸ ਤਰ੍ਹਾਂ ਦੇ ਰੋਗੀ ਜਿਹੜੇ ਹੁੰਦੇ ਨੇ, ਸੰਗ੍ਰਹਿਣੀ ਰੋਗ ਦੇ ਨਾਲ ਪੀੜਤ ਨੇ, ਜਿਹੜੇ IBD ਦੇ ਨਾਲ, IBS ਦੇ ਨਾਲ, ਅਲਸਰੇਟਿਵ ਕੋਲਾਈਟਿਸ ਦੇ ਨਾਲ, ਇਸ ਤਰ੍ਹਾਂ ਦੇ ਪੇਸ਼ੈਂਟਾਂ ਦਾ ਇਹ ਤਕਲੀਫ ਹੁੰਦੀ ਆ ਤੇ ਉਹਨਾਂ ਦਾ ਕੁਐਸਚਨ ਹੁੰਦਾ ਵੀ ਗੈਸ ਬਣਦੀ ਕਿਉਂ ਆ। ਇਸ ਵੀਡੀਓ ਦੇ ਵਿੱਚ ਅਸੀਂ ਇਹੀ ਗੱਲ ਦੱਸਣੀ ਆ ਵੀ ਗੈਸ ਬਣਨ ਦਾ ਕਾਰਨ ਇਨਫਲੇਮੇਸ਼ਨ ਆਫ ਇੰਟੈਸਟਾਈਨ, ਮਤਲਬ ਲਾਰਜ ਐਂਡ ਸਮਾਲ ਇੰਟੈਸਟਾਈਨ the inflammation ਹੋਣ ਕਰਕੇ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ ਹੈ। ਜਦੋਂ ਅੰਤੜੀ ਫੁੱਲ ਜਾਂਦੀ ਹੈ, ਸੋਜ ਦੇ ਵਿੱਚ ਹੋ ਜਾਂਦੀ ਹੈ, ਉਹਦੇ ਜਿਹੜੀ ਅੰਦਰਲੀ ਲੇਅਰ ਜਿਹੜੀਆਂ ਹੈਗੀਆਂ ਨੇ ਇੰਟਰਨਲ, ਉਹਨਾਂ ਦੇ ਵਿੱਚ ਡਾਇਮੈਂਸ਼ਨ ਘਟਣ ਕਰਕੇ, ਮਤਲਬ ਕਿ ਇਨਫਲੇਮੇਟਡ ਹੋਣ ਕਰਕੇ, ਇਨਫਲੇਮੇਟਡ ਜਦੋਂ ਹੋ ਜਾਂਦੀ ਹੈ, ਉਸ ਟਾਈਮ 'ਤੇ ਸਪੇਸ ਘਟਣ ਲੱਗ ਜਾਂਦੀ ਹੈ, ਜਿਹੜਾ ਗੰਦਾ ਮਲ ਆ ਉਹ ਸਾਈਡਾਂ 'ਤੇ ਲੱਗਣ ਲੱਗ ਜਾਂਦਾ। ਜਿਵੇਂ ਹੁਣ ਗਟਰ ਦੇ ਵਿੱਚ ਬਹੁਤ ਲੰਮੇ ਟਾਈਮ ਦਾ ਪਾਣੀ ਆਪਾਂ ਨਾ ਸੁੱਟਿਆ ਹੋਵੇ ਤਾਂ ਮੁਸ਼ਕ ਮਾਰਨ ਲੱਗ ਜਾਂਦਾ, ਬਾਥਰੂਮ ਟੋਇਲਟ ਵਾਲਾ ਜਿਹੜਾ ਗਟਰ ਹੁੰਦਾ, ਤਾਂ ਉਵੇਂ ਹੀ ਆਪਣੀਆਂ ਅੰਤੜੀਆਂ ਦੇ ਵਿੱਚ ਜਦੋਂ ਗੰਦਾ ਮਲ ਲੱਗਿਆ ਰਹਿੰਦਾ ਤਾਂ ਇਹਦੇ ਵਿੱਚ ਬਾਸ ਪੈਦਾ ਹੋਣ ਲੱਗ ਜਾਂਦੀ ਹੈ, ਗੰਦੀ ਬਦਬੂ, ਗੈਸ ਪੈਦਾ ਹੋਣ ਲੱਗ ਜਾਂਦੀ ਹੈ ਕਿ ਅੰਤੜੀਆਂ ਨੂੰ ਪ੍ਰੋਪਰ ਧਕੇਲ ਨਹੀਂ ਪਾਉਂਦੀਆਂ, ਮਤਲਬ ਇਹਨੂੰ ਬਾਹਰ ਨਹੀਂ ਕੱਢ ਪਾਉਂਦੀਆਂ। ਜਦੋਂ ਅੰਤੜੀ ਕਮਜ਼ੋਰ ਹੋ ਜਾਂਦੀ ਹੈ, ਅੰਤੜੀ ਦਾ ਕੁਛ ਹਿੱਸਾ ਕਮਜ਼ੋਰ ਹੋਣ ਕਰਕੇ ਜਿੰਨਾ ਉਸ ਹਿੱਸੇ ਦੇ ਵਿੱਚ ਗੰਦਾ ਮਲ ਪਿਆ, ਉਹਨੇ ਤੰਗ ਕਰਨਾ ਹੁੰਦਾ ਮਰੀਜ਼ ਨੂੰ ਜਦ ਤੱਕ ਉਹ ਨਹੀਂ ਨਿਕਲਦਾ। ਉਲਟਾ ਇੱਥੇ ਕੀ ਹੁੰਦਾ, ਜਦੋਂ ਪੇਸ਼ੈਂਟ ਟੋਇਲਟ ਜਾਂਦਾ ਵਾਰ-ਵਾਰ, ਡਾਕਟਰ ਨੂੰ ਦੱਸਦਾ, ਡਾਕਟਰ ਰੋਕਣ ਵਾਲੀ ਦਵਾਈਆਂ ਲਾ ਦਿੰਦੇ ਆ। ਰੋਕਣ ਵਾਲੀਆਂ ਦਵਾਈਆਂ ਲਾਉਂਦੇ ਨਾਲ ਢਿੱਡ ਹੋਰ ਜ਼ਿਆਦਾ ਫੁੱਲ ਜਾਂਦਾ, ਗੈਸ ਹੋਰ ਜ਼ਿਆਦਾ ਬਣਨ ਲੱਗਦੀ ਹੈ, ਕਿਉਂਕਿ ਜਦੋਂ ਤੁਹਾਡੀ ਅੰਤੜੀ ਦੇ ਵਿੱਚੋਂ ਗੰਦਾ ਮਲ ਨਿਕਲਿਆ ਹੀ ਨਹੀਂ, ਸਾਈਡਾਂ 'ਤੇ ਲੱਗਿਆ ਹੋਇਆ, ਵਿਚਾਲੇ ਵਿਚਾਲੇ ਵਾਲਾ ਜਿਹੜਾ ਕੁਛ ਤੁਸੀਂ ਖਾਈ ਜਾਂਦੇ ਹੋ ਸਹੀ ਢੰਗ ਨਾਲ ਹਜ਼ਮ ਨਹੀਂ ਹੁੰਦਾ, ਉਹ ਪਾਣੀ ਦੇ ਰੂਪ ਦੇ ਵਿੱਚ ਨਿਕਲੀ ਜਾ ਰਿਹਾ। ਉਹਦਾ ਮਤਲਬ ਕੀ ਹੁੰਦਾ, ਫਿਰ ਰੋਗ ਜਿਹੜਾ ਹੈਗਾ ਉਹ ਹੋਰ ਵੱਧਦਾ, ਘਟਦਾ ਨਹੀਂ ਹੈ। ਕਿਉਂਕਿ ਮੇਰਾ ਜੋ ਐਕਸਪੀਰੀਅੰਸ ਆ, ਮੈਂ ਇਹੀ ਚੀਜ਼ ਦੇਖ ਰਿਹਾ ਕਿ ਫਸਟ 1 ਵੀਕ ਤੋਂ ਲੈ ਕੇ 10 ਡੇਜ਼ ਦੇ ਵਿੱਚ ਪੇਸ਼ੈਂਟ ਜਿਹੜਾ ਸਾਡੇ ਮੁਤਾਬਕ ਚੱਲ ਜਾਂਦਾ, ਉਹ ਸੌਖਾ ਹੋ ਜਾਂਦਾ ਕਿ ਅੰਤੜੀ ਕਲੀਨ ਹੋ ਕੇ ਆਪਣਾ ਕੰਮ ਆਪਣੇ ਆਪ ਕਰਨ ਲੱਗ ਜਾਂਦੀ। ਜਦੋਂ ਇਨਫਲੇਮੇਸ਼ਨ ਨਿਕਲਣ ਵਾਸਤੇ ਦਵਾਈਆਂ ਲੱਗਦੀਆਂ, ਉਹਦੇ ਨਾਲ ਬੈਨੀਫਿਟ ਹੋ ਕੇ ਪੇਸ਼ੈਂਟ ਸੌਖਾ ਹੋਣ ਲੱਗ ਜਾਂਦਾ। ਹੁਣ ਗੱਲ ਮੁੱਕਦੀ ਇਹ ਆ ਵੀ ਜੇ ਤੁਸੀਂ ਕੱਚਾ ਪਿਆਜ਼ ਖਾਂਦੇ ਹੋ, ਜੇ ਤੁਸੀਂ ਚਾਹ ਜ਼ਿਆਦਾ ਪੀਂਦੇ ਹੋ, ਜੇ ਤੁਸੀਂ ਟੈਨਸ਼ਨ ਜ਼ਿਆਦਾ ਲੈਂਦੇ ਹੋ, ਜੇ ਤੁਸੀਂ ਚਿੰਤਾ ਦੇ ਵਿੱਚ ਜ਼ਿਆਦਾ ਰਹਿੰਦੇ ਹੋ, ਰਾਤ ਨੂੰ ਟਾਈਮ ਨਾਲ ਨਹੀਂ ਸੌਂਦੇ ਤੇ ਸਵੇਰੇ ਟਾਈਮ ਨਾਲ ਨਹੀਂ ਜਾਗਦੇ, ਤਾਂ ਤੁਹਾਨੂੰ ਇਹ ਪ੍ਰੋਬਲਮਾਂ ਜਿਹੜੀਆਂ ਹੈਗੀਆਂ ਨੇ ਗੈਸ ਬਣਦੀਆਂ ਆਰਾਮ ਨਾਲ ਆ ਜਾਣਗੀਆਂ। ਹੁਣ ਕਈ ਪੇਸ਼ੈਂਟ ਇੱਦਾਂ ਦੇ ਹੁੰਦੇ ਨੇ ਜਿਹੜੇ ਬੇਟਾਈਮੀ ਰੋਟੀ ਖਾਂਦੇ ਆ, ਬੇਟਾਈਮਾ ਭੋਜਨ ਖਾਂਦੇ ਆ। ਜੇ ਖਾਂਦੇ ਆ ਤਾਂ ਰੱਜ ਕੇ ਖਾਂਦੇ ਆ, ਨਹੀਂ ਖਾਂਦੇ ਤਾਂ ਖਾਂਦੇ ਹੀ ਨਹੀਂ। ਜੇ ਪਾਣੀ ਪੀਂਦੇ ਆ ਤਾਂ ਰੱਜ ਕੇ ਪੀਂਦੇ ਆ, ਨਹੀਂ ਪੀਂਦੇ ਤਾਂ ਪੀਂਦੇ ਹੀ ਨਹੀਂ। ਇਹ ਗੱਲਾਂ ਜਿਹੜੀਆਂ ਹੈਗੀਆਂ ਨਿੱਕੀਆਂ ਨਿੱਕੀਆਂ, ਇਹ ਪ੍ਰੋਬਲਮਾਂ ਨੂੰ ਵਧਾਉਂਦੀਆਂ ਨੇ, ਜਿਹੜੀ ਮੈਂ ਤੁਹਾਨੂੰ ਦੱਸ ਚੁੱਕਿਆ। ਹੁਣ ਇਹਨੂੰ ਠੀਕ ਕਰਨ ਦੇ ਲਈ ਗੈਸ ਨੂੰ ਇੱਕੋ ਇੱਕ ਹੱਲ ਕੀ ਆ? ਇੱਕ ਤਾਂ ਸੀਮਤ ਖਾਓ, ਓਨਾ ਖਾਓ ਜਿੰਨਾ ਤੁਹਾਡੇ ਸੌਖਾ ਹਜ਼ਮ ਆ ਜਾਏ, ਜਿੰਨਾ ਤੁਹਾਡੀਆਂ ਨਾੜਾਂ ਝੱਲਦੀਆਂ ਨੇ। ਇੱਕ ਤੁਸੀਂ ਜਦੋਂ ਪਾਣੀ ਲੈਂਦੇ ਹੋ, ਇੱਕਦਮ ਰੱਜ ਕੇ ਪਾਣੀ ਨਹੀਂ ਲੈਣਾ, ਥੋੜ੍ਹੀ ਮਾਤਰਾ ਦੇ ਵਿੱਚ ਪਾਣੀ ਲਓ, ਵਾਰ-ਵਾਰ ਲੈ ਲਓ, ਜਿਹੜਾ ਕਿ ਤੁਹਾਡੇ ਸੌਖਾ ਹਜ਼ਮ ਆ ਜਾਏ। ਇਹ ਗੱਲ ਦਾ ਧਿਆਨ ਰੱਖੋ।
ਦੂਸਰਾ, ਤੁਸੀਂ ਜਦੋਂ ਪ੍ਰਸਾਦਾ ਪਾਣੀ ਛਕਦੇ ਹੋ, ਉਦੋਂ ਚਬਾ ਕੇ ਚਿੱਥ ਕੇ ਭੋਜਨ ਖਾਓ। ਤਾਜ਼ੀ ਰੋਟੀ ਬਣਾ ਕੇ ਖਾਣੀ ਆ, ਤਾਜ਼ੇ ਗੁੰਨੇ ਹੋਏ ਆਟੇ ਦੀ, ਤੇ ਤਾਜ਼ੀ ਹੀ ਦਾਲ ਸਬਜ਼ੀ ਖਾਣੀ ਆ। ਦਾਲ ਸਬਜ਼ੀ ਦੇ ਵਿੱਚ ਲਸਣ, ਅਦਰਕ, ਪਿਆਜ਼, ਟਮਾਟਰ ਨਾ ਪਿਆ ਹੋਵੇ। ਇਹ ਚੀਜ਼ਾਂ ਜੇ ਪੈਣਗੀਆਂ, ਫਿਰ ਗੈਸ ਬਣਨੋਂ ਨਹੀਂ ਹਟਣੀ। ਇਹ ਗੱਲ ਦਾ ਧਿਆਨ ਰੱਖੋ। ਖਾਣਾ ਛਕਣ ਤੋਂ ਬਾਅਦ ਤੁਸੀਂ ਟਹਿਲਣਾ ਜ਼ਰੂਰੀ ਆ, ਮਤਲਬ 5-7 ਮਿੰਟ ਹਲਕਾ ਟਹਿਲਣਾ ਜ਼ਰੂਰੀ ਆ। ਜ਼ੋਰ ਭਾਰ ਦਾ ਕੰਮ ਕਰਨੋਂ ਹਟ ਜਾਓ, ਧੁੱਪੇ ਜਾਣ ਤੋਂ ਬਚ ਜਾਓ, ਸਵੇਰੇ ਸ਼ਾਮ ਆਪਣਾ ਕੰਮ ਕਰ ਲਓ, ਜ਼ੋਰ ਦੇ ਕੰਮ ਕਰਨ ਤੋਂ ਧਿਆਨ ਰੱਖੋ। ਇਹਨਾਂ ਗੱਲਾਂ ਦਾ ਜੇ ਧਿਆਨ ਦੇ ਦੋਗੇ, ਤੁਸੀਂ ਇਸ ਰੋਗ ਤੋਂ ਜਲਦੀ ਮੁਕਤ ਹੋ ਸਕਦੇ ਹੋ। ਬਾਕੀ ਪੇਟ ਤੇ ਮਸਾਜ ਕਰਕੇ, ਮੈਂ ਹਰੇਕ ਵੀਡੀਓ 'ਚ ਆਪਣੀ ਦੱਸਦਾ, ਪੋਲੇ ਪੋਲੇ ਹੱਥ ਨਾਲ ਮਸਾਜ ਕਰਨੀ ਹੈ, ਕਲੌਕਵਾਈਜ਼ ਮਸਾਜ ਕਰਕੇ ਬੋਤਲ ਫੇਰਨੀ, ਉਹਦੇ ਨਾਲ ਤੁਹਾਡੀ ਨਾੜਾਂ ਦੀ ਜਿਹੜੀ ਸੋਜ ਆ, ਇਨਫਲੇਮੇਸ਼ਨ ਆ, ਉਹ ਘਟਣੀ ਸ਼ੁਰੂ ਹੋ ਜਾਊਗੀ। ਉਹਦੇ ਨਾਲ ਤੁਸੀਂ ਜਲਦੀ ਠੀਕ ਹੋ ਜਾਓਗੇ। ਇਹ ਕੰਮ ਜਿਹੜਾ ਮਸਾਜ ਵਾਲਾ ਤੇ ਬੋਤਲ ਵਾਲਾ, ਰੋਟੀ ਖਾਣ ਤੋਂ 2 ਘੰਟੇ ਪਹਿਲਾਂ ਕਰਨਾ, ਸਵੇਰੇ ਸ਼ਾਮ ਦੋਨੇ ਟਾਈਮ। ਉਹਦੇ ਨਾਲ ਤੁਸੀਂ ਬਹੁਤ ਜਲਦੀ ਬੈਨੀਫਿਟ ਲੈ ਸਕਦੇ ਹੋ। ਜਿਹੜੀ ਅੱਜ ਦੀ ਵੀਡੀਓ ਆ, ਇਹਨੂੰ ਜੇ ਤੁਸੀਂ ਧਿਆਨ ਨਾਲ ਸੁਣੋਗੇ, ਜਿਵੇਂ ਤੁਹਾਨੂੰ ਦੱਸਿਆ, ਉਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਇਸ ਰੋਗ ਤੋਂ ਜਲਦੀ ਮੁਕਤੀ ਹਾਸਲ ਕਰ ਸਕਦੇ ਹੋ। ਤੁਹਾਨੂੰ ਵੀਡੀਓ ਜੇ ਚੰਗੀ ਲੱਗੀ ਵੀ ਕਿਸੇ ਦੇ ਕੰਮ ਆ ਸਕਦੀ ਹੈ, ਇਸ ਤਰ੍ਹਾਂ ਦੇ ਰੋਗੀ ਜਿਹੜੇ ਹੈਗੇ ਨੇ ਉਹ ਜਲਦੀ ਰੋਗ ਮੁਕਤ ਹੋ ਸਕਦੇ ਆ, ਤਾਂ ਤੁਸੀਂ ਕਿਰਪਾ ਕਰਕੇ ਇਸ ਨੂੰ ਅੱਗੇ ਸ਼ੇਅਰ ਕਰੋ, ਕਿਉਂਕਿ ਮੈਂ ਬੜੇ ਪੇਸ਼ੈਂਟਾਂ ਦਾ ਇਸ ਵਿਧੀ ਦੇ ਨਾਲ ਚੱਲ ਕੇ, ਜਾਂ ਪੇਸ਼ੈਂਟ ਜਿਹੜੇ ਆਖੇ ਲੱਗਦੇ ਨੇ, ਉਹ ਚੱਲਦੇ ਨੇ, ਉਹ ਰੋਗ ਮੁਕਤ ਹੋ ਗਏ। ਤੇ ਦੁਨੀਆ ਦਾ ਭਲਾ ਕਰਨ ਦੇ ਲਈ ਇਸ ਕੰਮ ਦੇ ਵਿੱਚ ਸਾਡੀ ਸਹਾਇਤਾ ਕਰੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤੇ ਜੇ ਤੁਸੀਂ ਮਤਲਬ ਇੰਸਟਾ ਦੇ ਉੱਪਰ ਜੁੜੇ ਹੋ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰੋ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਜਿਹੜੀਆਂ ਹੈਗੀਆਂ ਸਭ ਤੋਂ ਪਹਿਲਾਂ ਮਿਲ ਸਕਣ। ਤੁਹਾਡਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।